ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਦੁੱਖ ਲੱਗਿਆ ਕਿ ਜੋ ਸਾਡੇ ਬਜ਼ੁਰਗਾਂ ਨੇ ਵਿਦਵਾਨਾਂ ਨੇ ਦਾਨਿਆਂ ਨੇ ਸਿਆਣੀਆਂ ਰੋਹਾਂ ਨੇ ਸ਼ਾਨਦਾਰ ਪਰੰਪਰਾਵਾਂ ਕੰਮ ਕੀਤੀਆਂ ਸੀ ਉਹਨੂੰ ਮਿੱਟੀ ਵਿੱਚ ਰੋਲਣ ਦਾ ਕਾਰਜ ਹੋਇਆ ਪਿਛਲੇ 100 ਸਾਲ ਤੋਂ ਵੀ ਜਦੋਂ ਕਿਸੇ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਸੀ ਤੇ ਇੱਕ ਵਿਧੀਵਤ ਮਰਿਆਦਾ ਜਿਹੜੀ ਉਹ ਅਪਣਾਈ ਜਾਂਦੀ ਸੀ ਪਹਿਲੀ ਦਸਤਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗੰਠੀ ਵੱਲੋਂ ਦਿੱਤੀ ਜਾਂਦੀ ਸੀ ਜੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗੰਠੀ ਮੌਜੂਦ ਨਾ ਹੋਣ ਤਾਂ ਕੋਈ ਵੀ ਸਿੰਘ ਸਾਹਿਬ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਉਹ ਦਸਤਾਰ ਹੰਦੇ ਸੀ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈੱਡ ਗ੍ਰੰਤੀ ਸਾਹਿਬ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜੇ ਜਥੇਦਾਰ ਸਾਹਿਬ ਨਾ ਹੋਣ ਤੇ ਹੈੱਡ ਗ੍ਰੰਤੀ ਸਾਹਿਬ ਫਿਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੇ ਪ੍ਰਧਾਨ ਦੀ ਮੌਜੂਦਗੀ ਨਾ ਹੋਵੇ ਤੇ ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧਾਨ ਜਾਂ ਕੋਈ ਮੈਂਬਰ ਸੀਨੀਅਰ ਉਸ ਤੋਂ ਬਾਅਦ ਪੰਥੀਆਂ ਜਥੇਬੰਦੀਆਂ ਸੰਪਰਦਾਵਾਂ ਦਸਤਾਰ ਪੇਟ ਕਰਦੀਆਂ ਸੀ ਤੇ ਪੰਥ ਵੱਲੋਂ ਜਿਹੜਾ ਉਹ ਜੱਫਤਦਾਰ ਨੂੰ ਪ੍ਰਵਾਨਗੀ ਹੁੰਦੀ ਸੀ ਮੈਨੂੰ ਲੱਗਦਾ ਸਿੱਖ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਕਿਉਂਕਿ ਜਿਸ ਵਕਤ ਅਕਸ਼ਰ ਕੇਸਗੜ ਸਾਹਿਬ ਵਿਖੇ ਇਹ ਸਾਰਾ ਪ੍ਰੋਗਰਾਮ ਹੋਇਆ ਉਸ ਵਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਸੀ ਨਾ ਹੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸਾਹਿਬ ਹਾਜ਼ਰ ਸੀ। ਨਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੈੱਡ ਗ੍ਰੰਥੀ ਸਾਹਿਬ ਹਾਜ਼ਰ ਸੀ। ਨਾ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਜਾਂ ਹੈੱਡ ਗ੍ਰੰਥੀ ਸਾਹਿਬ ਸ਼ਾਮਿਲ ਸੀ। ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਸੀਨੀਅਰ ਮੀਤ ਪ੍ਰਧਾਨ ਸਾਹਿਬ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਵੀ ਉੱਥੇ ਕੋਈ ਹਾਜ਼ਰ ਨਹੀਂ ਸੀ। ਔਰ ਨਾ ਹੀ ਕੋਈ ਸੰਪਰਦਾ ਕੋਈ ਜਥੇਬੰਦੀ ਕੋਈ ਧਾਰਮਿਕ ਸਭਾ ਸੁਸਾਇਟੀ ਕੋਈ ਸਿੰਘ ਸਭਾ ਉੱਥੇ ਹਾਜ਼ਰ ਸੀ ਇਸ ਸਾਡੀ ਮर्यादा ਦਾ ਕੋਰ ਉਲੰਘਣ ਹੈ ਜਿਵਾਜ ਕਰਕੇ ਅਕਸ਼ਰਿਕ ਇਸ ਗੱਲ ਸਾਹਮਣੇ ਕਿ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀ ਇਹ ਮੰਦ ਭਾਗ ਵਰਤਾਰਾ ਸੁਮਿਖੀ ਸੇਖ ਕੌਮ ਨੂੰ ਸਮੁੱਚੀਆਂ ਪੰਥਕ ਸਭਾ ਸੁਸਾਇਟੀਆਂ ਦੇ ਰੱਖਬੰਦੀਆਂ ਸੰਪਰਦਾਵਾਂ ਨੂੰ ਅੱਜ ਸਿਰ ਜੋੜ ਕੇ ਸੋਚਣਾ ਪਵੇਗਾ ਕਿ ਜੋ ਅੱਜ ਘਾਹੂ ਹੋਇਆ ਇਹਦਾ ਮੁੱਖ ਦੋਸ਼ੀ ਮੁੱਖ ਜ਼ਿੰਮੇਵਾਰ ਜਿਹੜਾ ਕੋਣ ਹੈ ਜ਼ਿੰਮੇਵਾਰੀ ਤੈਅ ਕਰਨੀ ਪਊਗੀ ਜਿਸ ਨੇ ਅੱਜ ਮਰਿਆਦਾ ਦਾ ਕਾਲ ਕੀਤਾ ਹੈ ਔਰ ਆਪਣੀ ਇਸ ਕੀਤੀ ਗਲਤ ਕਾਰਵਾਈ ਨੂੰ ਜਸਟੀਫਾਈ ਕਰਨ ਵਾਸਤੇ ਕਿਸ ਨੂੰ ਪਿਠਾਇਆ ਗਿਆ ਸੁੱਚਾ ਸਿੰਘ ਲੰਗਾਨ ਇਹ ਕਮਾਲ ਦੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਸੀ ਬਹੁਤ ਮੰਦ ਭਾਗਾ ਵਰਤਾਰਾ ਹੋਇਆ ਇਹਦੀ ਜਿੰਨੀ ਨਕੀਤੀ ਕੀਤੀ ਜਾਵੇ ਉਹ ਨਹੀਂ ਥੋੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਘੈਮੀ ਜੀ ਜੇ ਗੱਲ ਕਰੀਏ 10 ਵਜੇ ਦਾ ਟਾਈਮ ਸੀਗਾ ਜਿਸ ਜੀਪੀਸੀ ਵੱਲੋਂ ਪਰ ਸਵੇਰ ਤੱਕ ਸਾਰੀ ਮਤਲਬ ਕੀ ਪ੍ਰੋਗਰਾਮ ਉਹ ਲਿਖਿਆ ਗਿਆ ਕਿਵੇਂ ਦੇਖਦੇ ਹੋ ਸ਼੍ਰੋਮਣੀ ਕੋਈਦਾਰ ਪ੍ਰਬੰਧਕ ਕਮੇਟੀ ਅੰਤ ਦੀ ਭੱਟੀ ਸੰਪਰਦਾ ਹੈ ਸੰਸਥਾ ਹੈ ਬਾਕੀ ਜਿੱਥੇ ਬੰਦੀਆਂ ਦੀਆਂ ਬਾਹਾਂ ਨੇ ਅੱਜ ਬਾਹਾਂ ਨੇ ਸਾਥ ਛੱਡ ਦਿੱਤਾ ਹੈ ਬਹੁਤ ਮਤਭਾਗੀ